ਪਹਿਲੀ ਗੱਲ ਤਾਂ ਇਹ ਮਾਨ ਸਾਹਿਬ, ਇਸ ਧਰਨੇ ਵਾਲੇ ਪੰਜਾਬ ਨੂੰ ਜੇ ਤੂੰ ਸਾਇਲੈਂਟ ਕਰਨਾ ਚਾਹਣਾ, ਦੁਬਾਰਾ ਜੰਮ ਕੇ ਆਈ ਬਾਈ, ਦੁਬਾਰਾ। ਦਾਵਾ ਕਰਦੇ ਆਂ, ਤੂੰ ਇਸ ਜਨਮ ਦੇ ਵਿੱਚ ਤੂੰ ਧਰਨੇ ਰੋਕ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ। ਡਾਂਗ ਦੇ ਜ਼ੋਰ ਨਾਲ ਇਹਨਾਂ ਨੂੰ ਨੱਪਿਆ ਨਹੀਂ ਜਾ ਸਕਦਾ। ਮਾਨ ਸਾਹਿਬ, ਅਸੀਂ ਕਰਾਂਗੇ ਹਿਸਾਬ ਤੇਰੇ ਨਾਲ, ਸਾਡੇ ਪਿੰਡਾਂ ਦੀਆਂ ਲਾਸ਼ਾਂ ਦਾ ਅਸੀਂ ਕਰਾਂਗੇ ਤੇਰੇ ਨਾਲ ਹਿਸਾਬ ਕਿ ਡੇਢ ਸਾਲ ਦੀ ਮਾਸੂਮ ਬੱਚੀ ਨੂੰ ਜੇਲ੍ਹ 'ਚ ਡੱਕਣ ਦਾ। ਜੇ ਲਹਿਰਾਂ ਨੂੰ ਤੂੰ ਦੱਬ ਸਕਦਾ, ਦੁਨੀਆ ਦੇ ਇਤਿਹਾਸ ਦੇ ਵਿੱਚ ਤੂੰ ਪਹਿਲਾ ਬੰਦਾ ਹੋਵੇਗਾ ਜਿਹਨੇ ਇਹਨਾਂ ਲੋਕਾਂ ਦੀ ਆਵਾਜ਼ ਬੰਦ ਕਰ। ਤੇ ਸਾਡਾ ਇਹ ਭਰੋਸਾ ਬਈ, ਅੱਸੀਆਂ ਦੇ ਹੋ ਗਏ ਸਾਲਾਂ, ਪਤਾ ਨਹੀਂ ਦੋ ਸਾਲਾਂ, ਸਾਡੀ ਜ਼ਬਾਨ ਤਾਂ ਬੰਦ ਕਰਨ ਜੋਗਾ ਤੂੰ ਅਜੇ ਹੋਇਆ। ਤੇਰੀ ਉਹ ਗੱਲ, ਇਹ ਧਰਨਿਆਂ ਵਾਲਾ ਪੰਜਾਬ ਬਣ ਗਿਆ, ਇੱਥੇ ਮੋਰਚੇ ਲੱਗਣੋਂ ਹਟਾ ਦਿਆਂਗੇ। ਤੂੰ ਤਿੰਨ ਮਾਰਚ ਦੀ ਮੀਟਿੰਗ ਦੇ ਵਿੱਚ ਸਾਬਤ ਕਰਤਾ ਸੀ ਬਾਈ ਇਹ ਗੱਲ ਕਿ ਕੁਰਸੀ ਛੱਡ ਕੇ ਭੱਜਿਆ ਸੀ, ਤੈਨੂੰ ਸਾਨੂੰ ਪਤਾ ਲੱਗ ਗਿਆ ਵੀ ਤੇਰੀ ਹੁਣ ਜਿਹੜੀ ਭਾਸ਼ਾ ਇਹ ਕਿੱਥੋਂ ਆ ਰਹੀ ਹੈ। ਇਹ ਚਿੱਠੀ ਭ੍ਰਿਸ਼ਟਾਚਾਰ ਨੂੰ ਸ਼ਰੇਆਮ ਨੰਗਾ ਕਰਦੀ ਹੈ। ਇੱਕ ਮਹੀਨੇ ਦਾ ਸੈਂਤੀ ਲੱਖ ਰੁਪਈਆ ਇੱਕ ਸਕੂਲ ਦਾ ਬਣਦਾ ਤੇ ਉਹ ਦਸ ਲੱਖ ਰੁਪਈਆ ਪਾਉਣਾ ਮੈਨੇਜਮੈਂਟ ਦੇ ਠੇਕੇਦਾਰ ਨੇ, ਸਤਾਈ ਲੱਖ ਰੁਪਈਆ ਹਰੇਕ ਮਹੀਨੇ ਦਾ ਸਰਕਾਰ ਦਿੰਦੀ ਹੈ ਤੇ ਸਤਾਈ ਲੱਖ ਦੇ ਵਿੱਚੋਂ ਪੰਦਰਾਂ ਲੱਖ ਹੀ ਠੇਕੇਦਾਰ ਲਾਉਂਦਾ, ਉਹ ਬਾਰਾਂ ਲੱਖ ਰੁਪਈਆ ਕੌਣ ਕੌਣ ਖਾਂਦਾ, ਕੌਣ ਕੌਣ ਹਿੱਸੇਦਾਰ ਹੈ? ਤੁਸੀਂ ਇਸ ਮੈਨੇਜਮੈਂਟ ਆਦਰਸ਼ ਸਕੂਲਾਂ ਦੇ ਚੇਅਰਮੈਨ ਹੋ ਤੇ ਤੁਹਾਡੇ ਸਾਹਮਣੇ ਆਹ ਨੰਗੇ ਚਿੱਟੇ ਸੂਰਜ ਵਾਂਗ ਆ ਭ੍ਰਿਸ਼ਟਾਚਾਰੀ ਦੀ ਚਿੱਠੀ ਬੋਲਦੀ ਹੈ। ਇਹ ਉਸ ਕਮੇਟੀ ਦੀ ਰਿਪੋਰਟ ਹੈ ਜਿਹੜੀ ਲਿਖਦੀ ਹੈ ਕਿ ਜਿਨ੍ਹਾਂ ਦੀ ਚੌਂਤੀ ਹਜ਼ਾਰ ਰੁਪਇਆ ਤਨਖਾਹ ਹੈ, ਉਹਨਾਂ ਨੂੰ ਅੱਠ ਹਜ਼ਾਰ ਰੁਪਇਆ ਦਿੱਤਾ ਜਾਂਦਾ ਹੈ, ਜਿਨ੍ਹਾਂ ਦੀ ਇਕਤਾਲੀ ਹਜ਼ਾਰ ਰੁਪਇਆ ਤਨਖਾਹ ਹੈ, ਉਹਨਾਂ ਨੂੰ ਦਸ ਹਜ਼ਾਰ ਰੁਪਇਆ ਦਿੱਤਾ ਜਾਂਦਾ ਹੈ ਤੇ ਤਨਖਾਹ ਦੇਣ ਵੇਲੇ ਉਹਨਾਂ ਤੋਂ ਏਟੀਐਮ ਵਸੂਲ ਲਏ ਜਾਂਦੇ।